ਅੱਜ ਸੰਗਰੂਰ ਵਿਖੇ ਵਿਜੇਂਦਰ ਸਿੰਗਲਾ ਨੇ ਆਪਣੀ ਰਿਹਾਇਸ਼ ਤੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਕਾਂਗਰਸ ਪਾਰਟੀ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਨੇ ਉਮੀਦਵਾਰਾਂ ਦੀ ਸ਼ਾਨਦਾਰ ਜਿੱਤ ਤੇ ਸਮੂਹ ਵਰਕਰਾਂ ਤੇ ਵੋਟਰਾਂ ਨੂੰ ਵਧਾਈ ਦਿੰਦੇ ਹੋਇਆਂ ਕਿਹਾ ਕਿ ਇਹਨਾਂ ਨਤੀਜਿਆਂ ਨੇ ਸਾਬਤ ਕਰ ਦਿੱਤਾ ਕਿ ਲੋਕਾਂ ਨੇ ਇਸ ਵਾਰ ਫਿਰ ਕਾਂਗਰਸ ਦੇ ਹੱਕ ਵਿੱਚ ਫਤਵਾ ਦਿੱਤਾ। ਸਿੰਗਲਾ ਨੇ ਦੱਸਿਆ ਕਿ ਜ਼ਿਲ੍ਹਾ ਪਰਿਸ਼ਦ ਜ਼ੋਨ ਫੱਗੂਵਾਲ ਤੋਂ ਹਰੀ ਸਿੰਘ ਫੱਗੂਵਾਲਾ ਤੇ ਜ਼ੋਨ ਮਾਝੀ ਤੋਂ ਸੰਦੀਪ ਕੌਰ ਪਤਨੀ ਸਾਹਿਬ ਸਿੰਘ ਨੇ ਕਾਮਯਾਬੀ ਹਾਸਲ ਕੀਤੀ। ਇਸੇ ਤਰ੍ਹਾਂ ਬਲਾਕ ਸੰਮਤੀ ਦੇ ਉਮੀਦਵਾਰਾਂ ਨੇ ਵੀ ਕਾਮਯਾਬੀ ਹਾਸਲ ਕੀਤੀ। ਉਹਨਾਂ ਦੱਸਿਆ ਕਿ ਵਿਜੇਂਦਰ ਸਿੰਗਲਾ ਨੇ ਕਿਹਾ ਕਿ ਰਾਹੁਲ ਗਾਂਧੀ ਦੇ ਲੋਕ ਪੱਖੀ ਨੀਤੀਆਂ ਤੇ ਹੁਣ ਪੰਜਾਬ ਹਰ ਘਰ ਤੱਕ ਪਹੁੰਚ ਚੁੱਕੀਆਂ ਹਨ। ਇਸ ਦਾ ਸਿੱਧਾ ਪ੍ਰਭਾਵ ਇਹਨਾਂ ਚੋਣ ਨਤੀਜਿਆਂ 'ਤੇ ਸਪਸ਼ਟ ਦਿਖਾਈ ਦਿੰਦਾ ਹੈ। ਉਹਨਾਂ ਕਿਹਾ ਕਿ ਲੋਕਾਂ ਨੇ ਆਪਣੀ ਵੋਟ ਆਮ ਆਦਮੀ ਪਾਰਟੀ ਦੀ ਸਰਕਾਰ ਖਿਲਾਫ ਆਪਣਾ ਗੁੱਸਾ ਜ਼ਾਹਿਰ ਕੀਤਾ। ਆਪ ਸਰਕਾਰ ਵੱਲੋਂ ਕੀਤੇ ਵਾਅਦੇ ਅੱਜ ਤੱਕ ਪੂਰੇ ਨਹੀਂ ਹੋਏ। ਬੀਬੀਆਂ ਨੂੰ ਮਿਲਣ ਵਾਲਾ ਹਜ਼ਾਰ ਰੁਪਏ ਦਾ ਭੱਤਾ, ਨਸ਼ਿਆਂ ਦੇ ਖਾਤਮੇ ਦੇ ਦਾਅਵੇ, ਅਮਨ ਕਾਨੂੰਨ ਦੀ ਸਥਿਤੀ ਨੂੰ ਜਿਉਂ ਦੀਆਂ ਤਿਉਂ ਮਿਸਾਲਾਂ ਖੜ੍ਹੀਆਂ ਹਨ। ਪੰਜਾਬ ਵਿੱਚ ਨਸ਼ਿਆਂ ਦੀ ਵਿਕਰੀ, ਗੈਂਗਸਟਰ ਕਾਨੂੰਨ, ਵਿਸ ਵਿਸ਼ਵਾਸ ਦੀ ਕਮਜ਼ੋਰੀ ਨੇ ਲੋਕਾਂ ਨੂੰ ਨਾਰਾਜ਼ ਕਰ ਦਿੱਤਾ। ਸਿੰਗਲਾ ਨੇ ਅੱਗੇ ਕਿਹਾ ਕਿ ਇਹਨਾਂ ਨਤੀਜਿਆਂ ਵਿੱਚ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਸਰਕਾਰ ਦੀ ਸਥਾਪਨਾ ਦਾ ਮੁੱਢ ਬੰਨ੍ਹਿਆ ਗਿਆ। ਅੰਤ ਵਿੱਚ ਭਰੋਸਾ ਦਿੱਤਾ ਕਿ ਕਾਂਗਰਸ ਪਾਰਟੀ ਦੀ ਉਮੀਦਵਾਰ ਖਰੀ ਉਤਰੇਗੀ, ਪੰਜਾਬ ਵਿਕਾਸ ਤੇ ਅੱਗੇ ਲਿਆਵੇਗੀ। ਰਿਪੋਰਟ ਰਾਜ ਖੁਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਸ ਦੌਰਾਨ ਵਿਜੇਂਦਰ ਸਿੰਗਲਾ ਨੇ ਅੱਗੇ ਹੋਰ ਕੀ ਕਿਹਾ, ਜਰਾ ਸੁਣੋ।
ਅੱਜ ਵੱਡਾ ਇਕੱਠ ਹੋਇਆ, ਸਾਰੇ ਵਰਕਰ ਇੱਥੇ ਪਹੁੰਚੇ ਨੇ, ਕਿਸ ਤਰੀਕੇ ਦਾ ਪ੍ਰੋਗਰਾਮ ਸੀ?
ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀ ਚੋਣ ਜੋ ਕਿ ਕੱਲ੍ਹ ਮੁਕੰਮਲ ਹੋਈ, ਸੰਗਰੂਰ ਵਿਧਾਨ ਸਭਾ ਦੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਦੋਨੋਂ ਭਵਾਨੀਗੜ੍ਹ ਤੇ ਸੰਗਰੂਰ ਬਲਾਕ ਦੇ ਵਿੱਚ ਪੰਦਰਾਂ ਪੰਦਰਾਂ ਜ਼ੋਨ ਬਲਾਕ ਸੰਮਤੀ ਦੇ ਸੀ ਔਰ ਸ- ਭਵਾਨੀਗੜ੍ਹ ਬਲਾਕ 'ਚ ਦੋ ਜ਼ਿਲ੍ਹਾ ਪਰਿਸ਼ਦ ਦੇ ਜ਼ੋਨ ਸੀ ਤੇ ਸਾਡੇ ਸੰਗਰੂਰ ਬਲਾਕ 'ਚ ਇੱਕ ਜ਼ਿਲ੍ਹਾ ਪਰਿਸ਼ਦ ਦਾ ਜ਼ੋਨ ਸੀ। ਭਵਾਨੀਗੜ੍ਹ ਦੇ ਪੰਦਰਾਂ ਜ਼ੋਨ ਚੋਂ ਦੋ ਜ਼ੋਨ ਦੇ ਵਿੱਚ ਸਾਡੇ ਉਮੀਦਵਾਰਾਂ ਦੇ ਕਾਗਜ਼ ਪਹਿਲਾਂ ਹੀ ਰੱਦ ਕਰ ਦਿੱਤੇ ਗਏ ਤੇ ਉਹ ਚੋਣ ਹੀ ਨਹੀਂ ਲੜ ਸਕੇ, ਤੇ ਚੋਣ ਤੇਰਾਂ ਜ਼ੋਨਾਂ ਦੇ ਵਿੱਚ ਹੋਈ ਤੇ ਤੇਰਾਂ ਜ਼ੋਨਸ ਦੇ ਵਿੱਚ ਛੇ ਜਗ੍ਹਾ ਦੇ ਉੱਪਰ ਕਾਂਗਰਸ ਪਾਰਟੀ ਆਪਣੇ ਸਿੰਬਲ ਤੇ ਸਾਡੇ ਉਮੀਦਵਾਰ ਜਿੱਤੇ ਤੇ ਤਿੰਨ ਜਗ੍ਹਾ ਦੇ ਉੱਪਰ ਇੰਡੀਪੈਂਡੈਂਟ ਲੋਕ ਜਿੱਤ ਕੇ ਅੱਗੇ ਆਏ। ਤਾਂ ਮੈਂ ਸਮਝਦਾ ਕਿ ਇਸ ਗੱਲ ਤੋਂ ਇਹ ਗੱਲ ਸਮਝ ਆ ਜਾਂਦੀ ਹੈ ਕਿ ਭਵਾਨੀਗੜ੍ਹ ਜ਼ੋਨ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਪਕੜ ਸੀ, ਉਹ ਖਤਮ ਹੋ ਗਈ। ਜਿੱਥੇ ਤੱਕ ਚੰਨੋ ਜ਼ੋਨ ਦੀ ਗੱਲ ਹੈ, ਜਿਹੜੇ ਚੰਨੋ ਜ਼ੋਨ ਦੇ ਵਿੱਚ ਭਰਾਜ ਪਿੰਡ ਵੀ ਪੈਂਦਾ ਹੈ, ਜਿੱਥੋਂ ਸਾਡੇ ਐਮਐਲਏ ਸਾਹਿਬਾ ਆਉਂਦੇ ਹੈ, ਤੇ ਉਹਨਾਂ ਦਾ ਸਹੁਰਾ ਪਿੰਡ ਲੱਖੇਵਾਲ ਪੈਂਦਾ ਹੈ। ਦੋਨੋਂ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਪਿੱਛੇ ਰਹੀ ਔਰ ਚੰਨੋ ਜ਼ੋਨ ਦੇ ਵਿੱਚ ਵੀ ਆਮ ਆਦਮੀ ਪਿੱਛੇ ਰਹੀ ਔਰ ਕਾਂਗਰਸ ਪਾਰਟੀ ਤਿੰਨ ਸੌ ਤੋਂ ਵੀ ਵੱਧ ਵੋਟਾਂ ਨਾਲ ਉੱਥੇ ਜਿੱਤ ਹਾਸਲ ਕਰ ਪਾਈ।
ਔਰ ਜਿੱਥੇ ਤੱਕ ਸਾਡੇ ਦੋਨੋਂ ਜ਼ੋਨ ਜ਼ਿਲ੍ਹਾ ਪਰਿਸ਼ਦ ਮੈਂਬਰਾਂ ਦੀ ਗੱਲ ਹੈ, ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਭਵਾਨੀਗੜ੍ਹ ਦੀ ਗੱਲ ਹੈ, ਸਾਡਾ ਇੱਕ ਉਮੀਦਵਾਰ ਸਾਹਿਬ ਸਿੰਘ ਜੋ ਕਿ ਭੜੋ ਪਿੰਡ ਤੋਂ ਹੈ, ਉਹ ਅੰਦਾਜ਼ਨ ਦੋ ਹਜ਼ਾਰ ਵੋਟ ਦੇ ਨਾਲ ਜਿੱਤਿਆ। ਔਰ ਦੂਜੇ ਸਾਡੇ ਜੋ ਫੱਗੂਵਾਲਾ ਜ਼ੋਨ ਤੋਂ ਸਾਡੇ ਉਮੀਦਵਾਰ ਸੀ ਹਰੀ ਸਿੰਘ ਫੱਗੂਵਾਲਾ ਜੀ, ਜਿਨ੍ਹਾਂ ਦੇ ਜ਼ੋਨ 'ਚ ਦੋ ਬਲਾਕ ਸੰਮਤੀਆਂ ਦੇ ਉਮੀਦਵਾਰ ਨਹੀਂ ਲੜ ਰਹੇ ਸੀ, ਜਿਨ੍ਹਾਂ ਦੇ ਕਾਗਜ਼ ਰੱਦ ਕਰਤੇ ਸੀ, ਉਹਦੇ ਬਾਵਜੂਦ ਵੀ ਪੰਜ ਵੋਟਾਂ ਦੇ ਨਾਲ ਉਹਨਾਂ ਨੇ ਵੀ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਜਿੱਤ ਹਾਸਲ ਕੀਤੀ। ਔਰ ਜਦੋਂ ਅਸੀਂ ਸੰਗਰੂਰ ਜ਼ੋਨ ਦੀ ਗੱਲ ਕਰਦੇ ਹਾਂ, ਜਿੱਥੇ ਪੰਦਰਾਂ ਜ਼ੋਨਾਂ ਦੇ ਵਿੱਚ ਬਲਾਕ ਸੰਮਤੀ ਦੀ ਚੋਣ ਹੋਈ, ਉਸ 'ਚ ਵੀ ਛੇ ਬਲਾਕ ਸੰਮਤੀ ਦੇ ਜ਼ੋਨ ਕਾਂਗਰਸ ਪਾਰਟੀ ਜਿੱਤੀ ਔਰ ਦੋ ਬਲਾਕ ਸੰਮਤੀ ਦੇ ਜ਼ੋਨ ਅਕਾਲੀ ਦਲ ਜਿੱਤਿਆ ਔਰ ਬਾਕੀ ਦੇ ਜ਼ੋਨ ਆਮ ਆਦਮੀ ਪਾਰਟੀ ਦੇ ਹਿੱਸੇ ਆਏ। ਇਸ ਤੋਂ ਪਤਾ ਲੱਗਦਾ ਕਿ ਸੰਗਰੂਰ ਬਲਾਕ ਦੇ ਵਿੱਚ ਵੀ, ਵਿਧਾਨ ਸਭਾ ਹਲਕਾ ਸੰਗਰੂਰ ਦੇ ਵੀ, ਸੰਗਰੂਰ ਬਲਾਕ ਦੇ ਵਿੱਚ ਵੀ ਆਮ ਆਦਮੀ ਪਾਰਟੀ ਪਿੱਛੇ ਰਹੀ। ਔਰ ਜਿਹੜਾ ਉੱਥੇ ਸਾਡਾ ਜ਼ਿਲ੍ਹਾ ਪਰਿਸ਼ਦ ਦਾ ਉਮੀਦਵਾਰ ਚੋਣ ਲੜ ਰਿਹਾ ਸੀ ਭਿੰਡਰਾਂ ਪਿੰਡ ਤੋਂ ਮਨਜੀਤ ਸਿੰਘ, ਉਹ ਭਿੰਡਰਾਂ 'ਚ ਵੀ ਲੀਡ ਕੀਤਾ, ਅਸੀਂ ਬਲਾਕ ਸੰਮਤੀ ਭਿੰਡਰਾਂ ਵੀ ਜਿੱਤੇ ਤੇ ਉਹ ਸਿਰਫ ਅੱਠ ਸੌ ਵੋਟ ਦੇ ਨਾਲ ਆਪਣੀ ਜ਼ਿਲ੍ਹਾ ਪਰਿਸ਼ਦ ਦੀ ਚੋਣ ਹਾਰਿਆ, ਜਿੱਥੇ ਕਿ ਸਰਕਾਰ ਦਾ ਆਪਣਾ ਉਮੀਦਵਾਰ ਦੱਬ ਕੇ ਜ਼ੋਰ ਲਗਾ ਕੇ ਜਿੱਤਣ ਵਾਸਤੇ ਹਰ ਤਰ੍ਹਾਂ ਦਾ ਹੱਥਕੰਡਾ ਉਹ ਲੋਕ ਵਰਤ ਰਹੇ ਸੀ। ਤਾਂ ਮੈਂ ਸਮਝਦਾ ਕਿ ਘਰਾਚੋਂ ਪਿੰਡ ਦੇ ਵਿੱਚੋਂ ਉਹਦੀ ਸਰਕਾਰ ਚੱਲਦੀ ਹੈ, ਉੱਥੇ ਸਾਡਾ ਨੌਜਵਾਨ ਗੁਰਦੀਪ ਸਿੰਘ ਜੋ ਸਾਡਾ ਬਲਾਕ ਦਾ ਪ੍ਰਧਾਨ ਵੀ ਹੈ, ਉਹ ਵੀ ਚੋਣ ਲੜ ਰਿਹਾ ਸੀ ਤੇ ਉਹ ਵੀ ਸੱਤ ਅੱਠ ਸੌ ਵੋਟ ਤੋਂ ਪਿੱਛੇ ਰਿਹਾ। ਔਰ ਇਸੇ ਤਰੀਕੇ ਨਾਲ ਮਨਜੀਤ ਭਿੰਡਰਾ ਜੋ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜ ਰਿਹਾ ਸੀਗਾ ਸੰਗਰੂਰ ਦੇ ਮੰਗਵਾਲ ਜ਼ੋਨ ਤੋਂ, ਉਹ ਵੀ ਸਾਢੇ ਸੱਤ ਸੌ ਅੱਠ ਸੌ ਵੋਟ ਤੋਂ ਪਿੱਛੇ ਰਿਹਾ। ਉਹ ਵੱਡੇ ਪੱਧਰ ਦਾ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਜੜ ਪੱਟਣ ਦਾ ਕੰਮ ਸਾਡੇ ਸੰਗਰੂਰ ਤੇ ਭਵਾਨੀਗੜ੍ਹ ਦੇ ਬਲਾਕ ਦੋਨਾਂ ਚੋਂ ਕੀਤਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਕੜੇ ਤਰੀਕੇ ਨਾਲ ਜਿੱਥੇ-ਜਿੱਥੇ ਕਾਂਗਰਸ ਪਾਰਟੀ ਕਮਜ਼ੋਰ ਰਹੀ ਹੈ, ਉੱਥੇ ਸਾਡੇ ਵਰਕਰ ਤੇ ਅਸੀਂ ਸਾਰੇ ਆਗੂ ਸਾਹਿਬਾਨ ਮਿਲ ਕੇ ਦੱਬ ਕੇ ਕੰਮ ਕਰਾਂਗੇ। ਔਰ ਮੇਰੇ ਦੋਨੋਂ ਹੀ ਬਲਾਕ ਪ੍ਰਧਾਨ ਤੇ ਸਮੁੱਚੀ ਕਾਂਗਰਸ ਪਾਰਟੀ ਨੇ, ਕੱਲੇ-ਕੱਲੇ ਵਰਕਰ ਨੇ, ਕੱਲੇ-ਕੱਲੇ ਦੋਨੋਂ ਬਲਾਕ ਦੇ ਲੀਡਰ ਸਾਹਿਬਾਨਾਂ ਨੇ ਤੇ ਸਾਡੇ ਆਗੂ ਸਾਹਿਬਾਨਾਂ ਨੇ ਦੱਬ ਕੇ ਇਸ ਚੋਣ ਨੂੰ ਜਿੱਤਣ ਵਾਸਤੇ ਮਿਹਨਤ ਕੀਤੀ, ਤਾਂ ਹੀ ਇਹ ਨਤੀਜਾ ਆਇਆ ਹੈ ਕਿ ਤੁਸੀਂ ਇਹ ਦੇਖੋ ਕਿ ਜੇ ਤੀਹ ਬਲਾਕ ਸੰਮਤੀ ਦੇ ਦੋਨੋਂ ਬਲਾਕਾਂ ਦੇ ਵਿੱਚ ਜ਼ੋਨ ਸੀਗੇ, ਉਹ ਚੋਂ ਅਠਾਈਆਂ ਤੇ ਚੋਣ ਹੋਈ ਤੇ ਅਠਾਈ ਚੋਂ ਬਾਰਾਂ ਕਾਂਗਰਸ ਜਿੱਤੀ, ਤਿੰਨ ਆਜ਼ਾਦ ਜਿੱਤੇ ਤੇ ਦੋ ਅਕਾਲੀ ਦਲ ਤੋਂ ਜਿੱਤੇ। ਤੇ ਬਾਕੀ ਜਿੱਥੇ ਚੋਣ ਨਹੀਂ ਹੋਈ ਉੱਥੇ ਤਾਂ ਚਲੋ ਪਤਾ ਹੀ ਹੁੰਦਾ ਵੀ ਸਰਕਾਰਾਂ ਨੇ ਕਾਗਜ਼ ਰੱਦ ਕਰਾਏ ਤੇ ਉਹਨਾਂ ਦਾ ਬੰਦਾ ਹੀ ਜਿੱਤਣਾ ਹੈ। ਔਰ ਸਾਡਾ ਇੱਕ ਹਰਕ੍ਰਿਸ਼ਨਪੁਰਾ ਜ਼ੋਨ ਸੀ ਜਿੱਥੇ ਪੰਦਰਾਂ ਵੋਟ ਸਾਡੇ ਰੱਦ ਕੀਤੇ ਗਏ ਕਿਉਂਕਿ ਲ- ਪਿੰਡ ਵਾਲੇ ਲੋਕਾਂ ਨੇ ਅੰਗੂਠਾ ਲਗਾਤਾ ਸੀ ਤੇ ਇਸ ਕਰਕੇ ਪੰਦਰਾਂ ਵੋਟ ਸਾਡੇ ਰੱਦ ਕੀਤੇ ਗਏ ਔਰ ਅਸੀਂ ਗਿਆਰਾਂ ਵੋਟਾਂ ਤੋਂ ਉਹ ਜ਼ੋਨ ਜਾਂ ਬਾਰਾਂ ਵੋਟਾਂ ਤੋਂ ਅਸੀਂ ਉਹ ਜ਼ੋਨ ਹਾਰੇ ਕਿਉਂਕਿ ਪੰਦਰਾਂ ਵੋਟ ਸਾਡੇ ਰਿਜੈਕਟ ਕੀਤੇ ਗਏ। ਤੇ ਮੈਂ ਇਹ ਸਮਝਦਾ ਕਿ ਕਾਂਗਰਸ ਪਾਰਟੀ ਨੇ ਮਜ਼ਬੂਤੀ ਨਾਲ ਚੋਣ ਲੜ ਕੇ ਇੱਕ ਵੱਡੀ ਜਿੱਤ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਚੋਣਾਂ 'ਚ ਹਾਸਲ ਕੀ ਕੀਤੀ ਹੈ। ਔਰ ਇਸੇ ਤਰਜੀਹ ਦੇ ਉੱਪਰ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਮਿਊਨਿਸਪਲ ਕਮੇਟੀ ਦੀ ਚੋਣ ਹੋਈ ਸੀ, ਉਸ ਵੇਲੇ ਵੀ ਜਿਹੜੇ ਲੋਕ ਕਾਂਗਰਸ ਪਾਰਟੀ ਦੇ ਸਿੰਬਲ ਤੋਂ ਸੰਗਰੂਰ ਦੇ ਵਿੱਚ ਮਿਊਨਿਸਪਲ ਕਮੇਟੀ ਦੀ ਚੋਣ ਲੜੇ ਸੀ, ਉਹ ਵੀ ਸਾਡੇ ਨੌਂ ਸਾਥੀ ਜਿੱਤ ਕੇ ਆਏ ਸੀ ਤੇ ਦਸ ਹਜ਼ਾਰ ਜਿੱਤ ਕੇ ਆਏ ਸੀ। ਤੇ ਇਸ ਤੋਂ ਇਹ ਪਤਾ ਲੱਗਦਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਸੰਗਰੂਰ ਵਿਧਾਨ ਸਭਾ ਹਲਕੇ 'ਚ ਜਿਹੜੀ ਉਹਨਾਂ ਦੀ ਕੋਈ ਪਕੜ ਸੀ, ਉਹ ਖਤਮ ਹੋ ਚੁੱਕੀ ਹੈ ਔਰ ਕਾਂਗਰਸ ਦੇ ਪੱਖ ਦੇ ਵਿੱਚ ਲੋਕ ਆਪਣਾ ਫਤਵਾ ਦੇਣ ਵਾਸਤੇ ਮਨ ਬਣਾ ਚੁੱਕੇ ਹੈ।
ਸਿੰਗਲਾ ਜੀ, ਜਾਂ ਸੰਗਰੂਰ ਸੰਗਰੂਰ ਹਲਕੇ ਵਿੱਚ ਤੁਹਾਨੂੰ ਫਤਵਾ ਮਿਲਿਆ, ਸਤਾਈ ਦੀ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ?
ਤੇ ਮੈਂ ਸਮਝਦਾ ਕਿ ਇਹ ਤਾਂ ਸਤਾਈ ਵਾਸਤੇ ਲੋਕਾਂ ਨੇ ਮੁੱਢ ਬੰਨ੍ਹਿਆ ਹੈ। ਚਾਹੇ ਮਿਊਨਿਸਪਲ ਕਮੇਟੀ ਦੀ ਚੋਣ ਆਈ ਸੀ ਤੇ ਚਾਹੇ ਹੁਣ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀ ਚੋਣ ਆਈ ਹੈ, ਤੇ ਦੱਬ ਕੇ ਤੁਸੀਂ ਦੇਖੋਗੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਉਰੋਂ ਤਕੜੇ ਤਰੀਕੇ ਨਾਲ ਜਿੱਤ ਹਾਸਲ ਕਰੂਗੀ ਔਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਾਂਗਰਸ ਪਾਰਟੀ ਦਾ ਨੁਮਾਇੰਦਾ ਹੋਊਗਾ।
ਤੇ ਮਤਲਬ ਚੰਨੀ ਸਾਹਿਬ ਦੇ ਇਲਾਕੇ ਦੀ ਗੱਲ ਕਰੀਏ ਤਾਂ ਉੱਥੇ ਵੱਡੇ ਪੱਧਰ ਤੇ ਕਾਂਗਰਸ ਜਾਂ ਉਹਦੇ ਮੁਕਾਬਲੇ ਤਾਂ ਆਪਣੀ ਜਿੱਤ ਛੋਟੀ ਹੈ।
ਇਹਨੂੰ ਇਸ ਤਰੀਕੇ ਨਾਲ ਨਹੀਂ ਦੇਖਣਾ ਚਾਹੀਦਾ, ਉਹਨੇ ਸਰਕਾਰ ਦੇ ਸਾਹਮਣੇ ਲੜਾਈ ਹੈ। ਮੈਂ ਪਹਿਲਾਂ ਕਹਿ ਕੇ ਚੁੱਕਿਆ ਕਿ ਭਰਾਚੋ ਪਿੰਡ ਦੇ ਵਿੱਚੋਂ ਅੱਧੀ ਸਰਕਾਰ ਚੱਲਦੀ ਹੈ। ਜਿਹੜਾ ਜ਼ਿਲ੍ਹਾ ਪਰਿਸ਼ਦ ਦਾ ਸੰਗਰੂਰ ਮੰਗਵਾਲ ਜ਼ੋਨ ਦਾ ਕੈਂਡੀਡੇਟ ਸੀ, ਉਹ ਸਰਕਾਰ ਦੀ ਅੱਖ ਦਾ ਬਾਲ ਸੀ ਤੇ ਉਹਦੇ ਵਾਸਤੇ ਪੂਰਾ ਜ਼ੋਰ ਲੱਗਿਆ। ਤੇ ਆਪਾਂ ਸਭ ਨੂੰ ਪਤਾ ਕਿ ਸੰਗਰੂਰ ਦਾ ਇਲਾਕਾ ਜਿੱਥੇ ਚਾਰੋਂ ਪਾਸੇ ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਤੇ ਵਜ਼ੀਰ ਸਾਹਿਬ, ਵਿੱਤ ਮੰਤਰੀ ਸਾਹਿਬ, ਮਾਈਨਿੰਗ ਮੰਤਰੀ ਸਾਹਿਬ, ਤੇ ਸਾਰਾ ਜ਼ਿਲ੍ਹਾ ਆਮ ਆਦਮੀ ਪਾਰਟੀ ਦਾ ਗੜ੍ਹ ਹੈ, ਜਿੱਥੋਂ ਸਾਰੀ ਸਰਕਾਰ ਚੱਲਦੀ ਹੈ ਯਾਰ।